ਜਿਹੜਾ ਇਤਿਹਾਸ ਹੈ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ। ਇਤਿਹਾਸ ਇਸ ਗੱਲ ਬਾਰੇ ਜਾਣਕਾਰੀ ਦਿੰਦਾ ਕਿ ਜਿਹਨੇ ਵੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹ ਚਾਹੇ ਮੱਸਾ ਰੰਗੜ ਆਇਆ, ਚਾਹੇ ਅਬਦਾਲੀ ਆਇਆ, ਉਹਨਾਂ ਦਾ ਹਸ਼ਰ ਸਿੱਖਾਂ ਨੇ ਜਵਾਬ ਦਿੱਤਾ। ਇਸ ਗੱਲ ਦਾ ਗਵਾਹ ਹੈ ਕਿ ਜਦੋਂ ਵੀ ਕਿਸੇ ਨੇ ਇਸ ਗੱਲ ਦੀ ਜੁਰਤ ਕੀਤੀ ਕਿ ਦਰਬਾਰ ਸਾਹਿਬ ਤੇ ਹਮਲਾ ਕਰੇਗਾ ਤੇ ਸਿੱਖ ਉਹਦਾ ਜਵਾਬ ਦਿੰਦੇ ਰਹੇ ਨੇ ਤੇ ਦਿੰਦੇ ਰਹਿਣਗੇ। ਇਹ ਗਵਾਹੀ ਇਤਿਹਾਸ ਬਖੂਬੀ ਭਰਦਾ ਹੈ। ਅੱਜ ਸਵੇਰ ਤੜਕਸਾਰ ਤੋਂ ਇੱਕ ਖਬਰ ਬਹੁਤ ਗਰਮਜੋਸ਼ੀ ਨਾਲ ਚਰਚਾ ਚੱਲ ਰਹੀ ਹੈ ਕਿ ਹਿੰਦੁਸਤਾਨ ਦੀ ਫੌਜ ਨੇ ਦਰਬਾਰ ਸਾਹਿਬ ਤੇ ਜੋ ਪਾਕਿਸਤਾਨ ਨੇ ਰਾਕਟ ਭੇਜਿਆ ਸੀ, ਉਸ ਨੂੰ ਉਹਨਾਂ ਨੇ ਮਾਰ ਗਿਰਾਇਆ। ਸ਼ਾਮ ਤੱਕ ਇਹ ਕਾਫੀ ਜ਼ਿਆਦਾ ਗਰਮਜੋਸ਼ੀ ਹੋ ਗਈ। ਕਾਂਗਰਸ ਤੇ ਭਾਜਪਾ ਦੇ ਆਪਸੀ ਇਹ ਇੱਕ ਜੱਫੇ ਲੱਗ ਰਹੇ ਨੇ ਚੈਨਲਾਂ ਦੇ ਮੈਦਾਨ ਦੇ ਅੰਦਰ। ਸੋ ਕੋਈ ਦਾਅਵੇਦਾਰੀ ਕਰ ਰਿਹਾ, ਕੋਈ ਉੱਤੇ ਇਲਜ਼ਾਮਬਾਜ਼ੀ ਕਰ ਰਿਹਾ। ਅਸੀਂ ਇਸ ਦਾਅਵੇਦਾਰੀਆਂ ਤੇ ਇਲਜ਼ਾਮਬਾਜ਼ੀਆਂ ਤੋਂ ਪਾਸੇ ਹੋ ਕੇ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਇਤਿਹਾਸ ਹੈ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ। ਇਤਿਹਾਸ ਇਸ ਗੱਲ ਬਾਰੇ ਜਾਣਕਾਰੀ ਦਿੰਦਾ ਕਿ ਜਿਹਨੇ ਵੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹ ਚਾਹੇ ਮੱਸਾ ਰੰਗੜ ਆਇਆ, ਚਾਹੇ ਅਬਦਾਲੀ ਆਇਆ, ਉਹਨਾਂ ਦਾ ਹਸ਼ਰ ਸਿੱਖਾਂ ਨੇ ਜਵਾਬ ਦਿੱਤਾ। ਉਸ ਤੋਂ ਬਾਅਦ ਇਸ ਦੇਸ਼ ਦੀ ਬਹੁਤ ਪ੍ਰਮੁੱਖ ਲੀਡਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਸ ਦੇ ਪਰਿਵਾਰ ਨੂੰ ਪੁੱਛੋ ਕਿ ਸਿੱਖਾਂ ਨੇ ਕਿਸ ਤਰ੍ਹਾਂ ਦਾ ਜਵਾਬ ਦਿੱਤਾ। ਇਥੋਂ ਦਾ ਜਨਰਲ ਵੈਦਿਆ ਜਿਹੜਾ ਕਿ ਉਸ ਸਮੇਂ ਫੌਜ ਦਾ ਮੁਖੀ ਸੀ, ਉਸ ਦਾ ਪਰਿਵਾਰ ਦੱਸ ਸਕਦਾ ਕਿ ਸਿੱਖਾਂ ਨੇ ਇਸ ਗੱਲ ਦਾ ਜਵਾਬ ਦਿੱਤਾ। ਸਿੱਖ ਗੁਰੂ ਧਾਮਾਂ ਤੇ ਹੁੰਦੇ ਹਮਲਿਆਂ ਦੇ ਜਵਾਬ ਦੇਣ ਦੇ ਪੂਰਨ ਤੌਰ ਤੇ ਸਮਰੱਥ ਹੈ। ਇੱਥੇ ਜੇ ਕਿਸੇ ਦੇਸ਼ ਦੇ ਵੱਲੋਂ ਹਮਲਾ ਕੀਤਾ ਜਾਂਦਾ, ਉਹ ਚਾਹੇ ਪਾਕਿਸਤਾਨ ਹੋਵੇ, ਚਾਹੇ ਕੋਈ ਬੰਗਲਾਦੇਸ਼ ਹੋਵੇ ਜਾਂ ਚਾਹੇ ਕੋਈ ਹੋਰ ਦੇਸ਼ ਹੋਵੇ ਤੇ ਚਾਹੇ ਹਿੰਦੁਸਤਾਨ ਹੋਵੇ, ਸਿੱਖਾਂ ਨੇ ਉਹਦਾ ਜਵਾਬ ਦਿੱਤਾ ਤੇ ਗਾਂਹ ਵੀ ਦੇਣਗੇ। ਇਹ ਸਮਰੱਥਾ ਸਿੱਖਾਂ ਦੇ ਵਿੱਚ ਅੱਜ ਵੀ ਜਿਉਂਦੀ ਹੈ। ਤੇ ਰਹੀ ਗੱਲ ਕਿ ਦੇਸ਼ ਦੀ ਫੌਜ ਨੇ ਉਹ ਉਸ ਨੂੰ ਮਾਰ ਗਿਰਾਇਆ, ਇਸ ਗੱਲ ਤੇ ਕੋਈ ਵਿਵਾਦ ਚ ਪੈਣ ਦੀ ਲੋੜ ਨਹੀਂ। ਜੇ ਇਸ ਤਰ੍ਹਾਂ ਦਾ ਕੀਤਾ ਹੋਏਗਾ ਤੇ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ। ਸੋ ਇਸ ਗੱਲ ਦੇ ਵਿੱਚ ਜੇ ਮੈਂ ਇਹ ਕਹਾਂ ਕਿ ਉਸ ਨੇ ਆਹ ਕੀਤਾ, ਉਸ ਨੇ ਨਹੀਂ ਕੀਤਾ, ਇਸ ਖਲ ਜਗਣ ਚ ਪੈਣ ਦੀ ਬਜਾਏ ਇਹ ਗੱਲ ਕਲੀਅਰ ਆ, ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਦੋਂ ਵੀ ਕਿਸੇ ਨੇ ਇਸ ਗੱਲ ਦੀ ਜੁਰਤ ਕੀਤੀ ਕਿ ਦਰਬਾਰ ਸਾਹਿਬ ਤੇ ਹਮਲਾ ਕਰੇਗਾ ਤੇ ਸਿੱਖ ਉਹਦਾ ਜਵਾਬ ਦਿੰਦੇ ਰਹੇ ਨੇ ਤੇ ਦਿੰਦੇ ਰਹਿਣਗੇ। ਇਹ ਗਵਾਹੀ ਇਤਿਹਾਸ ਬਖੂਬੀ ਭਰਦਾ ਹੈ।